ਪਰ ਜਿਸ ਤਰੀਕੇ ਦੇ ਨਾਲ ਉਹਨਾਂ ਭਾਰਤੀ ਫੌਜ ਦਾ ਮੁਕਾਬਲਾ ਕੀਤਾ ਇੱਕ ਪਾਸੇ ਭਾਰਤੀ ਫੌਜ ਸੀ ਦੂਜੇ ਪਾਸੇ ਬਾਜਾਂ ਵਾਲੇ ਦੀ ਫੌਜ ਸੀ ਤੇ ਇਸ ਫੌਜ ਨੇ ਮੁਕਾਬਲਾ ਕਰਕੇ ਖਾਲਸਾ ਰਾਜ ਦਾ ਮੁੱਢ ਬੰਨਿਆ ਇਹ ਉਵੇਂ ਹੀ ਆ ਜਦੋਂ ਕਿਸੇ ਸਮੇਂ ਦੇ ਉੱਤੇ 40 ਸਿੰਘਾਂ ਨੇ 10 ਲੱਖ ਫੌਜ ਦਾ ਮੁਕਾਬਲਾ ਕੀਤਾ ਸੀ ਤੇ ਉਹ ਜੰਗ ਐਸੀ ਚੱਲੀ ਕਿ ਉਹ ਫਿਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੱਕ ਜਾਂਦਾ ਜਾਂਦਾ ਸਿੱਖ ਰਾਜ ਦੇ ਮਤਲਬ ਹੋਂਦ ਤੱਕ ਹੋਂਦ ਤੱਕ ਲੜੀ ਜਾਂਦੀ ਰਹੀ ਹੁਣ ਜਿਹੜੀ ਜੰਗ ਸਾਡੇ ਇਹਨਾਂ ਯੋਧਿਆਂ ਨੇ ਹਿੰਦੁਸਤਾਨ ਦੇ ਖਿਲਾਫ ਲੜੀ ਆ ਕਿਹਦੀ ਆਖਰੀ ਮੰਜ਼ਿਲ ਖਾਲਸਾਣ ਹੈ ਤੇ ਖਾਲਸਾਣ ਦੀ ਪ੍ਰਾਪਤੀ ਦੇ ਲਈ ਹਰ ਇੱਕ ਸਿੱਖ ਨੂੰ ਸੀਰੀਅਸ ਹੋਣਾ ਪਏਗਾ ਇਹਨੂੰ ਮਜ਼ਾਕ ਨਾ ਸਮਝੋ ਇਹ ਕੋਈ ਪਾਰਟ ਟਾਈਮ ਜੌਬ ਨਹੀਂ ਹੈਗੀ ਤੇ ਜਦਨ ਕੀ ਕੀਤਾ ਹਿੰਦੁਸਤਾਨ ਨਹੀਂ ਬਣ ਗਏ ਜਦਨ ਜੀ ਕੀਤਾ ਖਾਲਸਾਣ ਨਹੀਂ ਬਣ ਗਏ ਨਹੀਂ ਸਾਡੇ ਬੱਚੇ ਜੰਮਣਗੇ ਵੀ ਖਾਲਸਤਾਨੀ ਤੇ ਸਾਡੇ ਬੱਚੇ ਮਰਨਗੇ ਵੀ ਖਾਲਸਤਾਨੀ ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਗੇ ਅੱਜ ਗੱਲ ਕਰਾਂਗੇ ਪਰ ਮਜੀਤ ਸਿੰਘ ਵੰਡ ਦੀ ਜਿਹੜਾ ਕਿ ਖਾਲਸਾ ਰਾਜ ਦੇ ਉੱਤੇ ਗੱਲ ਕਰਨਦੇ ਆ ਖਾਲਸਤਾਨ ਦੀ ਗੱਲ ਕਰਨਦੇ ਆ ਤੇ ਨਾਲ ਹੀ ਨਾਲ ਮੋਦੀ ਨੂੰ ਬਹੁਤ ਕਰਾਰਾ ਜਵਾਬ ਦਿੱਤਾ ਬਹੁਤ ਸੋਹਣੀਆਂ ਗੱਲਾਂ ਕਰਨਦੇ ਆ ਮੋਦੀ ਨੂੰ ਉਹਦੀ ਔਕਾਤ ਯਾਦ ਦਿਲਾਉਂਦੇ ਆ ਕਿ ਕਿਉਂ ਤੂੰ ਪੰਜਾਬੀਆਂ ਦੇ ਉੱਤੇ ਸਿੱਖਾ ਸਰਦਾਰਾਂ ਤੇ ਮੁਸਲਮਾਨਾਂ ਤੇ ਸਾਈਆਂ ਤੇ ਇਹਨਾਂ ਜ਼ੁਲਮ ਕਰਨੇ ਆ ਵੇ ਸਾਰੀ ਗੱਲਬਾਤ ਆ ਪਾਈ ਦੀ ਵੀਡੀਓ ਚ ਜਾਣੇ ਸੋ ਪਹਿਲਾਂ ਚੱਲ ਕੇ ਦੇਖ ਲੈਨੇ ਵੀਡੀਓ ਫਿਰ ਕਰਨੇ ਇਸ ਤੇ ਵਿਚਾਰ ਸਾਨੂੰ ਕੋਈ ਇੰਡੀਅਨ ਜਿੱਦਣ ਸਾਨੂੰ ਕੋਈ ਹਿੰਦੁਸਤਾਨੀ ਜਿੱਦਣ ਸਾਨੂੰ ਕੋਈ ਭਾਰਤੀ ਕਹਿੰਦਾ ਹੈ ਨਾ ਉਹ ਗਾਲ ਵਾਂਗੂੰ ਲੱਗਦਾ ਖਾਲਸਤਾਨੀ ਹੋਣਾ ਸਾਡੇ ਲਈ ਮਾਣ ਵਾਲੀ ਗੱਲ ਆ ਜਿਹੜਾ ਸੰਘਰਸ਼ ਕੌਮੀ ਰੂਪ ਦੇ ਵਿੱਚ ਸੰਤ ਜਰਨੈਲ ਸਿੰਘ ਤੇ ਉਹਦੇ ਸਾਥੀਆਂ ਨੇ ਉਲੀਕਤਾ ਸੀ ਕੋਈ ਉਸ ਨੂੰ ਸੰਤ ਕਹਿੰਦਾ ਕੋਈ ਸਿਪਾਹੀ ਕਹਿੰਦਾ ਕੋਈ ਉਹਨੂੰ ਧਰਮ ਦਾ ਰਖਵਾਲਾ ਕਹਿੰਦਾ ਕੋਈ ਉਹਨੂੰ ਗੁਰਬਾਣੀ ਦਾ ਪ੍ਰਪੱਕ ਜੋਧਾ ਕਹਿੰਦਾ ਉਸ ਦੀ ਹਰ ਇੱਕ ਖੂਬੀ ਨੂੰ ਵਰਤਦੇ ਨੇ ਯੂਜ਼ ਕਰਦੇ ਨੇ ਆਪਣੇ ਲਈ ਜਿਹਨਾਂ ਕਮਾਂ ਦੇ ਬਹੁਤ ਸਾਰਾ ਸਮਾਜ ਸਾਡਾ ਪਰ ਇਹਨਾਂ ਸਾਰੀਆਂ ਖੂਬੀਆਂ ਦੇ ਨਾਲ-ਨਾਲ ਜਿੱਥੇ ਉਹ ਬਾਣੀ ਦੇ ਵਿੱਚ ਪਰਪੱਕ ਸੀ ਜਿੱਥੇ ਬਾਣੀ ਦੇ ਵਿੱਚ ਪਰਪੱਕ ਸੀ ਜਿੱਥੇ ਧਰਮ ਦੇ ਪਰਪੱਕ ਹੈ ਉੱਥੇ ਉਸਨੇ ਆਪਣੀ ਸ਼ਹਾਦਤ ਦੇ ਕੇ ਆਪਣੀ ਜਿਹੜੀ ਰਾਜਨੀਤਿਕ ਪਛਾਣ ਆ ਉਹਨੂੰ ਵੀ ਪਰਪੱਕ ਕੀਤਾ ਜੇ ਉਹ ਹਿੰਦੁਸਤਾਨੀ ਤੰਤਰ ਦੇ ਸਾਹਮਣੇ ਗੋਡੇ ਟੇਕ ਲੈਂਦੇ ਤੇ ਸ਼ਾਇਦ ਅਸੀਂ ਇੱਕ ਤੱਕ ਸੀਮਤ ਰੱਖ ਲੈਂਦੇ ਪਰ ਜਿਸ ਤਰੀਕੇ ਦੇ ਨਾਲ ਉਹਨਾਂ ਭਾਰਤੀ ਫੌਜ ਦਾ ਮੁਕਾਬਲਾ ਕੀਤਾ ਇੱਕ ਪਾਸੇ ਭਾਰਤੀ ਫੌਜ ਵੀ ਦੂਜੇ ਪਾਸੇ ਬਾਜਾਂ ਵਾਲੇ ਵੀ ਫੌਜ ਵੀ ਤੇ ਇਸ ਫੌਜ ਨੇ ਮੁਕਾਬਲਾ ਕਰਕੇ ਖਾਲਸਾ ਰਾਜ ਦਾ ਮੁੱਢ ਬੰਨਿਆ ਇਹ ਉਵੇਂ ਹੀ ਆ ਜਦ ਇਹ ਕਿਸੇ ਸਮੇਂ ਦੇ ਉੱਤੇ 40 ਸਿੰਘਾਂ ਨੇ 10 ਲੱਖ ਫੌਜ ਦਾ ਮੁਕਾਬਲਾ ਕੀਤਾ ਸੀ ਤੇ ਉਹ جنگ ਐਸੀ ਚੱਲੀ ਕਿ ਉਹ ਫਿਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੱਕ ਜਾਂਦਾ ਜਾਂਦਾ ਸਿੱਖ ਰਾਜ ਦੇ ਮਤਲਬ ਹੋਣ ਤੱਕ ਹੌਣ ਤੱਕ ਲੜੀ ਜਾਂਦੀ ਰਹੀ ਹੁਣ ਜਿਹੜੀ جنگ ਸਾਡੇ ਇਹਨਾਂ ਯੋਧਿਆਂ ਨੇ ਹਿੰਦੁਸਤਾਨ ਦੇ ਖਿਲਾਫ ਲੜੀ ਆ ਇਹਦੀ ਆਖਰੀ ਮੰਜ਼ਿਲ ਖਾਲਸਾਣ ਹੈ ਤੇ ਖਾਲਸਾਣ ਦੀ ਪ੍ਰਾਪਤੀ ਦੇ ਲਈ ਹਰ ਇੱਕ ਸਿੱਖ ਨੂੰ ਸੀਰੀਅਸ ਹੋਣਾ ਪਏਗਾ ਇਹਨੂੰ ਮਜ਼ਾਕ ਨਾ ਸਮਝੋ ਇਹ ਕੋਈ ਪਾਰਟ ਟਾਈਮ ਜੌਬ ਨਹੀਂ ਹੈਗੀ ਜਦਨ ਜੀ ਕੀਤਾ ਦੋਸਤ ਨਹੀਂ ਬਣ ਗਏ ਜਦਨ ਜੀ ਕੀਤਾ ਖਾਲਸਤਾਨੇ ਨਹੀਂ ਬਣ ਗਏ ਨਹੀਂ ਸਾਡੇ ਬੱਚੇ ਜੰਮਣ ਦੇ ਵੀ ਖਾਲਸਤਾਨੀ ਤੇ ਸਾਡੇ ਬੱਚੇ ਮਰਨ ਦੇ ਵੀ ਖਾਲਸਤਾਨੀ ਤੇ ਸਾਨੂੰ ਇਹਦੇ ਸਿੱਕੇ ਅੱਜ ਵੀ ਆਪਣੇ ਆਪ ਨੂੰ ਭਾਰਤੀਤਾ ਦੀ ਪਹਿਚਾਨ ਦੇ ਤੇ ਜਜਬ ਕਰਾਈ ਬੈਠੇ ਨੇ ਭਰਾਓ ਇਤਰੀ ਸੋਚ ਕੇ ਵੇਖੋ ਜਿਨ੍ਹਾਂ ਨੇ ਤੁਹਾਡੇ ਤਖਤ ਨਹੀਂ ਛੱਡੇ ਜਿਨ੍ਹਾਂ ਨੇ ਦਿੱਲੀ ਦੇ ਵਿੱਚ ਤੁਹਾਡੀਆਂ ਔਰਤਾਂ ਨਹੀਂ ਛੱਡੀਆਂ ਜਿਨ੍ਹਾਂ ਨੇ ਦਿੱਲੀ ਦੇ ਵਿੱਚ ਤੁਹਾਡੀਆਂ ਬਾੜੀਆਂ ਦੇ ਪੱਗਾਂ ਨਹੀਂ ਛੱਡੀਆਂ ਤੁਸੀਂ ਇਸ ਭਲੇਖੇ 'ਚ ਮਾਤਰੋ ਕਿ ਕੱਲ ਨੂੰ ਫੇਰ ਤੁਹਾਡੇ ਉੱਤੇ ਚੜਕੇ ਨਹੀਂ ਆਉਣਗੇ ਜੇ ਇਹੋ ਜਿਹੇ ਕਲੂਕਾਰਿਆਂ ਦਾ ਦੁਹਰਾਓ ਤੇ ਰੋਕਣਾ ਹੈ ਤਾਂ ਉਹਦਾ ਦੋ ਹੀ ਹੱਲ ਨੇ ਜਦੋਂ ਤੱਕ ਖਾਲਸਾਤਨ ਨਹੀਂ ਮਿਲਦਾ ਉਦੋਂ ਤੱਕ ਇਹਨੂੰ ਯਾਦ ਕਰਦੇ ਰਹੋ ਤੇ ਆਪ ਵੀ ਯਾਦ ਕਰੋ ਤੇ ਦੁਸ਼ਮਣ ਨੂੰ ਵੀ ਯਾਦ ਕਰਾਓ ਕਿ ਉਹਨੇ ਸਾਡੇ ਨਾਲ ਕੀ ਕੀਤਾ ਹੈ ਤੇ ਦੂਸਰਾ ਹਲ ਜਿੰਦਾਬਾਦ ਜਿੰਦਾਬਾਦ ਤੇ ਦੂਸਰਾ ਹਲ ਸਾਪਿਆ ਜਦੋਂ ਤੱਕ ਇਹਨਾਂ ਦੇ ਗੁਲਾਮ ਆ ਉਦੋਂ ਤੱਕ ਇਹੋ ਜਿਹੇ ਕੰਮੂ ਕਾਰੇ ਵਾਪਰਨ ਦੇ ਚਾਂਸਸ ਹੈਗੇ ਨੇ ਪਰ ਜੇ ਸਦੀਵੀ ਠੱਲ ਪਾਉਣੀ ਆ ਤੇ ਸਿੱਧੋ ਕੇ ਖਾਲਸਪੁਰ ਤੇ ਝੰਡੇ ਸਰਕਾਰੀ ਇਮਾਰਤਾਂ ਦੇ ਚਲਾਉਣ ਦੀ ਜਤਨ ਕਰੀਏ ਇਹ ਤੋਂ ਅਰੇ ਕੋਈ ਹੱਲ ਨਹੀਂ ਸਾਡਾ ਤੇ ਖਾਲਸਪੁਰ ਦਾ ਮਤਲਬ ਮੈਂ ਅੱਗੇ ਹੀ ਬੜੀ ਵੱਡੀ ਆਖਿਆ ਪਿਆ ਜੀ ਕਹਿ ਦੇਣਾ ਖਾਲਸਪੁਰ ਦਾ ਮਤਲਬ ਕੋਈ ਵਾਅਦਾ ਕਰਨਿੰਗੇ ਖਾਲਸਤਾਨ ਦਾ ਮਤਲਬ ਸੰਪੂਰਨ ਅਧਿਕਾਰ ਨੇ ਸਾਡੀ ਲੜਾਈ ਹੁਣ ਵਾਧ ਅਧਿਕਾਰਾਂ ਦੀ ਨਹੀਂ ਸਾਡੀ ਲੜਾਈ ਹੁਣ ਸਾਰੇ ਅਧਿਕਾਰਾਂ ਦੀ ਆ ਅਸੀਂ ਆਪਣਾ ਮੁਲਕ ਆਪਣਾਉਣਾ ਸਾਡੀਆਂ ਸਰਹੱਦਾਂ ਹਿੰਦੁਸਤਾਨ ਨਾਲੋਂ ਵੱਖ ਹੋਣਗੀਆਂ ਸਾਡੀ ਕਰੰਸੀ ਇਹਨਾਂ ਨਾਲੋਂ ਵੱਖ ਹੋਏਗੀ ਸਾਡੇ ਪਾਸਪੋਰਟ ਇਹਨਾਂ ਨਾਲੋਂ ਵੱਖ ਹੋਣਗੇ ਸਾਡੀ ਰੇਲਵੇ ਸਾਡੀ ਹਵਾਈ ਯਾਤਰਾ ਸਾਡੇ ਸਰਕਾਰੀ ਕਾਗਜ਼ਾਤ A ਤੋਂ Z ਚ ਹਿੰਦੁਸਤਾਨ ਨਾਲੋਂ ਵੱਖ ਹੋਏਗੀ ਇਹਨੂੰ ਖਾਲਸਤਾਨ ਕਹਿੰਦੇ ਆ ਜਿਹੜਿਆਂ ਵਿਚ ਵਿਚਾਰੇ ਵਾਲਾ ਰਲ ਆਪਦੇ ਫਿਰਦੇ ਆ ਨਾ ਇਹਨਾਂ ਪਰੇ ਕਰੋ ਜੋ ਬਕਰ ਕੇ ਸੋ ਮੈਂ ਤੁਹਾਨੂੰ ਬੜੀ ਠੇਕ ਦੀ ਪੰਜਾਬੀ ਚੀਜ਼ ਹਾਲ ਦੱਸੀ ਆ ਭਰਾਵੋ ਸਿੱਖਾਂ ਦਾ ਤੇ ਪੰਜਾਬ ਦਾ ਹਿੰਦੂਆਂ ਦਾ ਵੀ ਇਹੋ ਆਪਣਾ ਪੰਜਾਬ ਦਾ ਕੋਈ ਮਸਲਾ ਨਹੀਂ ਜਾਂਦਾ ਆ ਯੂਪੀ ਪਿਆਰ ਵਾਲੇ ਜਿਹੜੇ ਆ ਕੇ ਇੱਥੇ ਬਹਿ ਗਏ ਨੇ ਉਹ ਪੰਜਾਬ ਦੇ ਜਿਹੜੇ ਹਿੰਦੂ ਭਰਾਵਾਂ ਨਾਲ ਰਲਦੇ ਹੀ ਨਹੀਂਗੇ ਸਾਡੀਆਂ ਹਰਕਤਾਂ ਨਾਲ ਰਲਦੀਆਂ ਹੀ ਨਹੀਂਆਂ ਸੋ ਹਿੰਦੂ ਭਰਾਵਾਂ ਨੂੰ ਭਰਾਓ ਇਹ ਗੱਲ ਸਮਝ ਲਓ ਪੰਜਾਬ ਦੀ ਇਕਨੋਮੀ ਜਿਸ ਤਰੀਕੇ ਨਾਲ ਬਰਬਾਦ ਕੀਤੀ ਜਾ ਰਹੀ ਆ ਉਹ ਇਕੱਲੀ ਸਿੱਖਾਂ ਦੀ ਨਹੀਂ ਹੋ ਰਹੀ ਪੰਜਾਬ ਦਾ ਵਾਤਾਵਰਣ ਜਿਸ ਤਰੀਕੇ ਨਾਲ ਉਜਾੜਿਆ ਗਿਆ ਇਕੱਲਾ ਸਿੱਖਾਂ ਦਾ ਨਹੀਂ ਉਜਾੜਿਆ ਗਿਆ ਇਹ ਸਿੱਖਾਂ ਦੇ ਨਾਲ-ਨਾਲ ਤੁਹਾਨੂੰ ਵੀ ਬਰਾਬਰ ਤੇ ਰਗੜਨਗੇ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਖੁਸ਼ਹਾਲ ਮੁਲਕ ਦੇ ਵਿੱਚ ਪਲਣ ਤੇ ਉਹ ਖੁਸ਼ਹਾਲ ਮੁਲਕ ਸਿਰਫ ਤੇ ਸਿਰ ਮੁਖਾਲਿਸਤਾਨ ਆ ਇਸ ਸੰਘਰਸ਼ ਦੇ ਵਿੱਚ ਸਾਡਾ ਸਾਥ ਦਿਓ ਬਰਾਬਰ ਤੇ ਅਸੀਂ ਰਾਜ ਕਰਾਂਗੇ ਖਾਲਸਾ ਤੇ ਪੰਜਾਬ ਦਾ ਹਿੰਦੂ ਜਿਹੜਾ ਇਸ ਸੰਘਰਸ਼ ਦੇ ਵਿੱਚ ਨਾਲ ਤੁਰੇਗਾ ਉਹ ਅਸੀਂ ਨਾਲ ਕੇ ਰਾਜ ਕਰਾਂਗੇ ਤੇ ਸਾਡੇ ਬੱਚੇ ਇੱਕ ਖੁਸ਼ਹਾਲ ਮੁਲਕ ਦੇ ਵਿੱਚ ਖੁਸ਼ਹਾਲ ਜ਼ਿੰਦਗੀ ਜੀਣਗੇ ਤੇ ਮੇਰਾ ਵਾਦਾ ਤੁਹਾਡੇ ਨਾਲ ਜਿੱਦਣ ਖਾਲਸਤਾਨ ਬਣਿਆ ਖਾਲਸਤਾਨੀਆਂ ਸਰਹਾਦਾਂ ਤੇ ਜੇ ਇੰਡੀਆ ਨਾਲ ਆਪਣੇ ਪਾਸਪੋਰਟ ਲੈ ਕੇ ਨਾਕਲੋਤੇ ਹੋਏ ਕਿ ਸਾਨੂੰ ਵੀ ਖਾਲਸਤਾਨ ਦੇ ਜਗ੍ਹਾ ਦੇ ਦਿਓ ਤੇ ਮੇਰਾ ਨਾਮ ਉਟਾ ਦਿਓ ਅਸੀਂ ਹਿੰਦੁਸਤਾਨੀ ਪਾਸਪੋਰਟ ਆਪਣੀਆਂ ਐਮਬੈਸੀਆਂ ਦੇ ਵਿੱਚ ਲੈਣਾ ਲਵਾਉਣੀਆ ਨੇ ਇਹ ਆ ਸਾਡਾ ਸੁਪਨਾ ਤੇ ਇਹ ਕੋਈ ਓਦਾਂ ਹੀ ਨਹੀਂ ਕਹਤਾ ਮੈਂ ਇਹ ਹੋਏਗਾ ਪੰਜਾਬ ਇੰਡੀਆ ਨਾਲੋਂ ਕਿਤੇ ਜ਼ਿਆਦਾ ਖੁਸ਼ਹਾਲ ਮੁਲਕ ਬਣੇਗਾ ਸੋ ਉਸ ਤੇ ਲਈ ਸੰਘਰਸ਼ ਕਰੋ ਫਸਲ ਪਾਲਣੀ ਹੋਵੇ ਨਾ ਜਦੋਂ ਤੇ ਉਹਨੂੰ ਪਾਣੀ ਵੀ ਲਾਈਦਾ ਉਹਦੇ ਜ ਖੂਨ ਵੀ ਡੋਲਦਾ ਕਿਸਾਨ ਦਾ ਪਸੀਨਾ ਵੀ ਡੋਲਦਾ ਖਾਬ ਵੀ ਪੈਂਦੀ ਆ ਇੱਕ ਸਮਾਂ ਆ ਕੇ ਉਹ ਜਿਹੜੀ ਪਨੀਰੀ ਬੀਜੀ ਉਹਦੀ ਵੱਡੀ ਹੋ ਕੇ ਪੱਕਦੀ ਇਹਦੇ ਫਿਰ ਸਾਡੇ ਪਰੋਲਿਆਂ 'ਚ ਪੈਂਦੀ ਏ ਜਦੋਂ ਪਰੋਲਿਆਂ 'ਚ ਪਈ ਨਾ ਹੋਵੇ ਤੇ ਕਿਸਾਨ ਨੂੰ ਆ ਕੇ ਕੋਈ ਅਕਲ ਦਵੇ ਉਹ ਤੂੰ ਕੀ ਕਰੀ ਜਾਨਾ ਕਾਲੀ ਖਾਦਾਂ ਪਾਈ ਜਾਨਾ ਕਾਲੀ ਖਰਚਾ ਕਰੀ ਜਾਨਾ ਕਾਲੀ ਪਸੀਨਾ ਡੋਲੀ ਜਾਨਾ ਉਹ ਕੀ ਜਵਾਬ ਦਊਗਾ ਐਵੇਂ ਸਾਡੇ ਖਾਲਸਾਣ ਦੀ ਲੜਾਈ ਆ ਅਜੇ ਖਾਲਸਾਣ ਦੀ ਫਸਲ ਪਲਦੀ ਪਈ ਆ ਤੇ ਸਾਨੂੰ ਆ ਕੇ ਨਸੀਤਾ ਦੇਣ ਲਾ ਪਈ ਨੇ ਸ਼ਹੀਦ ਕਰਵਾ ਕੇ ਕੀ ਕਰ ਲਿਆ ਇੰਨਾ ਨੁਕਸਾਨ ਹੋ ਗਿਆ ਕੀ ਕਰ ਲਿਆ ਇਹ ਨੁਕਸਾਨ ਨਹੀਂਗਾ ਇਹ ਸਾਡੀ ਖਾਲਸਾਣ ਦੀ ਸੰਘਰਸ਼ ਦੀ ਆ ਜੜਾਂ ਦੇ ਵਿੱਚ ਪਾਰ ਹੀ ਖਾਦਿਆ ਤੇ ਜਦਨ ਖਾਲਸਾਣ ਬਣਿਆ ਉਦੋਂ ਤੋਂ ਨੂੰ ਦੱਸਿਆ ਅਸੀਂ ਕੀ ਆ ਸਰ ਕੀਤਾ ਸਾਕੀਰ ਤੇ ਨੌਜਵਾਨ ਭਰਾਓ ਮੇਰੀ ਤੁਹਾਨੂੰ ਬੇਨਤੀ ਆ ਸੀਰੀਅਸ ਹੋ ਮਜ਼ਾਕ ਨਹੀਂ ਫੁੱਲ ਲੜਵਾਜੀ ਨਹੀਂ ਬਣਨਾ ਖਾਲਸਾਣ ਇਦਰੀ ਸੀਰੀਅਸ ਹੋ ਉਸੇ ਮੁਲਕ ਬਣਾਉਣਾ ਤੇ ਮੁਲਕ ਬਣਾਉਣ ਵਾਲੀ ਸੋਚ ਤੇ ਸਮਝ ਰੱਖੋ ਆਪਣੇ ਦੁਸ਼ਮਣ ਘੱਟ ਬਣਾਓ ਆਪਣੇ ਸਾਥੀ ਵੱਧ ਬਣਾਓ ਹਰ ਸੰਦਾ ਆ ਹਰ ਪੰਜਾਬ ਦੇ ਵਿੱਚ ਰਹਿਣ ਵਾਲਾ ਪੰਜਾਬੀ ਆ ਅਸੀਂ ਉਹਨੂੰ ਖਾਲਸਤਾਨੀ ਬਣਾਉਣਾ ਆ ਤੇ ਉਹ ਖਾਲਸਤਾਨੀ ਗਾਲਾਂ ਕੱਢਿਆ ਨਹੀਂ ਜ ਬਣਨਾ ਉਹਨੂੰ ਖਾਲਸਤਾਨ ਦੀ ਅਸਲੀ ਪਰਭਾਸ਼ਾ ਦੱਸੋ ਉਹਨੂੰ ਦੱਸੋ ਕਿ ਸਾਡਾ ਸਮਾਜ ਕਿਵੇਂ ਕੁਸ਼ਹਾਲ ਤੇ ਖੁਸ਼ ਰਹੇਗਾ ਆਪਸ ਦੇ ਵਿੱਚ ਸੋ ਇੱਕ ਦੂਸਰੇ ਨੂੰ ਗਾਲਾਂ ਕੱਢਣੀਆਂ ਕਰੀਏ ਬੰਦ ਸਿੱਧੇ ਹੋ ਕੇ ਪਈਏ ਖਾਲਸਤਾਨ ਦੇ ਰਾਹ ਜੇ ਖਾਲਸਤਾਨ ਦੇ ਵਿੱਚ ਸਿੱਖਾਂ ਦਾ ਜਾਇਥੇ ਦੇ ਬਾਕੀ ਵਰਗਾਂ ਦਾ ਕੋਈ ਵੀ ਹਮਨ ਰਾਈਟਸ ਵਾਇਓਲੇਸ਼ਨ ਹੋਏਗੀ ਤੇ ਅਸੀਂ ਜਵਾਬਦੇ ਹਾਂ ਸਾਡੇ ਗੁਰੂਆਂ ਨੇ ਹਿਊਮਨ ਰਾਈਟਸ ਨੂੰ ਬਚਾ ਕੇ ਰੱਖਿਆ ਸੋ ਬਹੁਤਿਆ ਲੰਮੀਆਂ ਚੌੜੀਆਂ ਗੱਲਾਂ ਨਹੀਂ ਮੈਂ ਤੁਹਾਨੂੰ ਕਰਨੀਆਂ ਅਕੀਰ ਤੇ ਫਿਰ ਇਹੀ ਬੇਨਤੀ ਆ ਜੇ ਆਪਣੇ ਮਸਲਿਆਂ ਦਾ ਸਦੀਵੀ ਹੱਲ ਚਾਹੁੰਦੇ ਹੋ ਪਾਣੀ ਤੋਂ ਲੈ ਕੇ ਕਿਸਾਨੀ ਐਜੂਕੇਸ਼ਨ ਪਤਤ ਪੁਣਾ ਨਸ਼ਾ ਬੇਰੋਜ਼ਗਾਰੀ ਜਿੰਨੀਆਂ ਅਲਾਮਤਾਂ ਸਮਾਜ ਵਿੱਚ ਟਕਰੀਆਂ ਨੇ ਇਹਨਾਂ ਸਾਰਿਆਂ ਦਾ ਜੇ ਇੱਕ ਹੱਲ ਚਾਹੁੰਦੇ ਹੋ ਜੇ ਤੇ ਵਕੋ ਵਕਰੇ ਹੱਲ ਕਰਨੇ ਆ ਤੇ ਲੜੀ ਚੱਲੋ ਭਾਵੇਂ ਅਗਲੀਆਂ 10 ਸਦੀਆਂ ਲੜੀ ਚੱਲੋ ਇਹ ਨਹੀਂ ਜਿਹਾ ਹੋਣਾ ਪਰ ਜੇ ਸਦੀਵੀ ਹੱਲ ਕਰਨਾ ਹੈ ਤੇਰਾ ਇੱਕੋ ਹੱਲ ਆ ਉਹ ਆ ਖਾਲਸਤਾਨ ਦੀ ਪ੍ਰਾਪਤੀ ਤੇ ਅਸੀਂ ਖਾਲਸਤਾਨ ਦੇ ਵਿੱਚ ਸਾਰੀਆਂ ਅਲਾਮਤਾਂ ਜੜੋਂ ਪੁੱਟ ਕੇ ਵਖਾਲਾਂਗੇ ਸਾਡਾ ਤੁਹਾਡਾ ਨਵਾਦਾ ਆ ਨਿਕਿਆ ਨਿਕਿਆ ਗੱਲਾਂ ਦੇ ਆਪਣੀ ਪਹਿਚਾਨ ਖਾਲਸਤਾਨੀ ਬਣਾਓ ਨਾ ਕਿ ਹਿੰਦੁਸਤਾਨੀ ਸੋ ਇੰਨੀਆਂ ਗੱਲਾਂ ਦੇ ਨਾਲ ਮੈਂ ਤੁਹਾਡੇ ਤੋਂ ਮਾਫੀ ਮੰਗਦਾ ਤੇ ਇਹ ਬੇਨਤੀ ਮੈਂ ਚੌਥੀ ਵਾਰੀ ਕਰ ਚੱਲਿਆ ਜੀ ਆਪਣੀ ਪਹਿਚਾਨ ਖਾਲਸਤਾਨੀ ਦੇ ਪੰਜਾਬੀ ਬਣਾਓ ਨਾ ਕਿ ਭਾਰਤੀ ਤੇ ਹਿੰਦੁਸਤਾਨੀ ਹਰ ਥਾਂ ਦੇ ਜਿੱਥੇ ਮੌਕਾ ਮਿਲੇ ਇਹ ਕਹੋ ਕਿ ਅਸੀਂ ਪੰਜਾਬ ਦੇ ਅਸੀਂ ਦੇ ਆਂ ਇਹ ਕਹੋ ਕਿ ਅਸੀਂ ਖਾਲਸਤਾਨੀ ਆਂ ਜੇ ਤੁਹਾਨੂੰ ਕਹੇ ਕਿ ਪਾਸਪੋਰਟ ਇਨ ਇੰਡੀਆ ਲਈ ਫਿਰਦੇ ਹੋ ਕਨਸੀ ਇੰਡੀਆ ਲਈ ਫਿਰਦੇ ਹੋ ਤੇ ਕਹੋ ਕਿ ਅੱਜ ਹਿੰਦੁਸਤਾਨ ਦਾ ਸਾਡੇ ਮਿਲਕ ਜਦੋਂ ਤੇ ਕਬਜ਼ਾ ਆਇਆ ਜਿੱਦਣੇ ਕਬਜ਼ਾ ਅਸੀਂ ਪੁੱਟ ਕੇ ਸੁਰਤਾ ਉਦੋਂ ਜੇ ਤੁਹਾਡੇ ਪਾਸਪੋਰਟ ਵਾਲ ਅੱਖ ਵੀ ਕਰਾਂਗੇ ਤੇ ਫਿਰ ਸਾਨੂੰ ਲਾਮਾ ਦੇ ਆਜਾ ਤੇ ਪੈਰਾ ਚ ਰੋਲਾਂਗੇ ਇੰਡੀਅਨ ਰੁਪਈਆ ਸੋ ਇਹ ਮੇਰਾ ਤੁਹਾਡੇ ਨਾਲ ਵਾਦਾ ਆ ਸੋ ਇੰਨੀਆਂ ਗੱਲਾਂ ਦੇ ਨਾਲ ਤੁਹਾਡੇ ਤੋਂ ਮਾਫੀ ਮੰਗਦਾ ਜੇ ਕਿਸੇ ਨੂੰ ਗੱਲ ਵੱਧ ਘੱਟ ਕਹਿ ਦੇ ਉਹ ਤੇ ਮਾਫ ਕਰਦੇ ਪਰ ਜੇ ਗੱਲ ਚੰਗੀ ਲੱਗੀ ਆ ਤੇ ਪੱਕੀ ਦਿਮਾਗ ਦੇ ਸਾਥ ਚੱਲ ਜਿਓ ਤੁਸੀਂ ਖਾਲਸਤਾਨੀ ਤੇ ਖਾਲਸਤਾਨੀ ਹਣ ਤੇ ਸਾਨੂੰ ਮਾਣਿਆ ਤੇ ਅਸੀਂ ਰਹਿਣਾ ਖਾਲਸਤਾਨੀ ਰਹਿੰਦੀ ਦੁਨੀਆ ਤੱਕ ਪੰਜਾਬ ਦੇ ਹਰ ਮਛਿੰਦੇ ਨੇ ਖਾਲਸਤਾਨੀ ਰਹਿਣਾ ਔਰ ਇਸ ਗੱਲ ਦਾ ਪ੍ਰਮਾਣ ਲੋਕ ਇਹੋ ਜਿਹੇ ਮਾਰਚਾਂ ਦੇ ਵਿੱਚ ਇਹੋ ਜਿਹੇ ਪ੍ਰੋਗਰਾਮਾਂ ਦੇ ਆ ਕੇ ਦਿੰਦੇ ਨੇ ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਡੀ ਪਾਰਟੀ ਦੇ ਸੀਨੀਅਰ ਆਗੂ ਆਏ ਨੇ ਭਾਈ ਹਰਪਾਲ ਸਿੰਘ ਜੀ ਚੀਮਾ ਸਾਹਿਬ ਇੱਥੇ ਨੇ ਕੰਡੂਰ ਸਾਹਿਬ ਨੇ ਭਾਜੀ ਕੌਰਪਾਲ ਨੇ ਧਾਮੀ ਸਾਹਿਬ ਗੁਰਦੀਪ ਸਿੰਘ ਕਲਕੱਟ ਹੋਰ ਵੀ ਜਿੰਨੇ ਮੈਂ ਸਾਰਿਆਂ ਦਾ ਨਾਂ ਨਹੀਂ ਲੈ ਸਕਦਾ ਉਹਦੇ ਨਾਲ-ਨਾਲ ਜਿਹੜੇ ਸ਼੍ਰੋਮਣੀ ਕਾਲਜ ਅੰਮ੍ਰਿਤਸਰ ਤੋਂ ਮਾਨ ਸਾਹਿਬ ਉਹਨਾਂ ਦੇ ਭਾਜੀ ਬਲੇਅਰ ਹਣੀ ਇੱਥੇ ਆਏ ਨੇ ਗੋਪਾਲਾ ਭਾਜੀ ਹਣੀ ਆਏ ਨੇ ਹੋਰ ਵੀ ਜਿੰਨੇ ਸਾਰੇ ਜੋਗੀ ਸਾਰੇ ਸੱਜਣ ਮੈਤਰਾ ਆਏ ਨੇ ਭਰਾਵੋ ਗੁੱਸਾ ਕੋਈ ਨਾ ਕਰਿਓ ਜਿਹਦਾ ਨਾਂ ਨਾ ਲੈ ਸਕਾ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਦੇ ਅਸੀਂ ਧੰਨਵਾਦ ਕਰਦੇ ਆਂ ਔਰ ਤੁਹਾਡੇ ਤੋਂ ਇਹ ਆਸ ਰੱਖਦੇ ਆਂ ਕਿ ਆਉਣ ਵਾਲੇ ਭਵਿੱਖ ਦੇ ਵਿੱਚ ਅਸੀਂ ਹੱਥ ਦੇ ਵਿੱਚ ਹੱਥ ਮਿਲਾ ਕੇ ਖਾਲਸਾਤਾਂ ਦੇ ਰਾਹ ਇਕੱਠੇ ਤੁਰਾਂ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਪਰਮਜੀਤ ਸਿੰਘ ਵੰਡ ਜਿਹੜੇ ਕਿ ਖਾਲਸਾਤਾਨ ਦੇ ਬਾਰੇ ਬੋਲਦੇ ਖਾਲਸਾ ਰਾਜ ਦੀ ਹਮੇਸ਼ਾ ਗੱਲ ਕਰਦੇ ਆ ਆਪਣੇ ਹੱਕ ਦੀ ਗੱਲ ਕਰਦੇ ਆ ਪਰਮਜੀਤ ਸਿੰਘ ਵੰਡ ਗੁਰਪਤਵੰਤ ਸਿੰਘ ਪੰਨੂ ਸਾਹਿਬ ਜਾਂ ਜਿੰਨੇ ਵੀ ਆਪਣੇ ਸਿੱਖ ਸਰਦਾਰ ਹੈ ਅਗਰ ਉਹ ਆਪਣੇ ਲੈਦਰ ਰਿਆਸਤ ਦੀ ਗੱਲ ਕਰਦੇ ਆ ਤੇ ਕੋਈ ਜੁਰਮ ਨਹੀਂ ਆਪਣੀ ਹੱਕ ਦੀ ਗੱਲ ਕਰਦੇ ਆ ਆਪਣਾ ਜਿਹੜਾ ਰਾਈਟ ਆ ਉਹ ਮੰਗਣਦੇ ਆ ਤੇ ਜੇਸੇ ਕਰਕੇ ਮੋਦੀ ਸਰਕਾਰ ਨੂੰ ਇੰਨਾ ਆ ਭੜਾ ਲੱਗਦਾ ਵੈ ਇਹ ਉਹ ਜਦੋਂ ਕੋਈ ਪੰਜਾਬ ਦੇ ਵਿੱਚ ਖਾਲਸਾ ਰਾਜ ਦੇ ਖਾਲਿਸਤਾਨ ਦੀ ਗੱਲ ਕਰਦਾ ਤੇ ਉਹਨੂੰ ਆਤੰਕਵਾਦੀ ਕਹਿ ਦਿੰਦੇ ਆ ਕਿ ਉਹ ਤੇ ਜੁਰਮ ਲਾ ਦਿੰਦੇ ਆ ਤੇ ਉਹਨੂੰ ਜੇਲ੍ਹਾਈ ਸੁੱਟ ਦਿੰਦੇ ਆ ਤੇ ਬੇਗੁਨਾਹ ਸਜ਼ਾਵਾਂ ਦੇਈ ਜਾਂਦੀ ਐ ਇਸੇ ਕਰਕੇ ਤੇ ਪੰਜਾਬ ਦੇ ਨਾਲ ਜਾਂ ਖਾਲੀ ਪੰਜਾਬ ਦੇ ਵਿੱਚ ਸਿੱਖਾਂ ਦੇ ਨਾਲ ਹੀ ਨਹੀਂ ਜ਼ੁਲਮ ਹੋ ਰਿਹਾ ਬਲਕਿ ਭਾਰਤ ਦੇ ਵਿੱਚ ਜਿਹੜੇ ਮੁਸਲਮਾਨ ਐ ਇਸਾਈ ਐ ਦੂਸਰੇ ਧਰਮ ਦੇ ਲੋਕ ਐ ਉਹਨਾਂ ਦੇ ਨਾਲ ਵੀ ਮੋਦੀ ਸਰਕਾਰ ਇਸ ਤਰ੍ਹਾਂ ਜ਼ੁਲਮ ਕਰਨ ਦੇਈ ਐ ਸਾਰੇ ਚਾਹੁੰਦੇ ਆ ਕਿ ਖਾਲਸਾ ਰਾਜ ਬਣੇ ਖਾਲਿਸਤਾਨ ਬਣ ਜੇ ਤਾਂ ਕਿ ਜਿੰਨੇ ਵੀ ਲੋਕ ਸਾਰੇ ਉਸ ਰਿਆਸਤ ਦੇ ਵਿੱਚ ਉਸ ਪੂਰ ਅਮਨ ਰਿਆਸਤ ਦੇ ਵਿੱਚ ਰਹਿਣ ਉਹਨਾਂ ਨੂੰ ਉਹਨਾਂ ਦੇ ਰਾਈਟ ਮਿਲਣ ਉਹਨਾਂ ਦੇ ਹੱਕ ਮਿਲਣ ਉਹਨਾਂ ਨੂੰ ਡਰ ਨਾ ਹੋਵੇ ਜਿਹੜਾ ਕਿ ਐਸ ਟਾਈਮ ਹਿੰਦੂਆਂ ਨੇ ਇੰਡੀਆ ਦੇ ਵਿੱਚ ਫਲਾਇਆ ਆ ਕਿ ਕੋਈ ਵੀ ਦੂਸਰੇ ਧਰਮ ਦਾ ਬੰਦਾ ਆਬਾਦਤ ਨਹੀਂ ਕਰ ਸਕਦਾ ਖੁੱਲ ਕੇ ਆਪਣੀ ਜ਼ਿੰਦਗੀ ਨਹੀਂ ਜੀ ਸਕਦਾ ਤੇ ਪਰਮਜੀਤ ਸਿੰਘ ਵੰਡ ਸਾਹਿਬ ਅੱਜ ਮੋਦੀ ਨੂੰ ਕਰਾਰਾ ਜਵਾਬ ਦੇ ਦਿੰਦੇ ਆ ਦੱਸਦੇ ਪਏ ਕਿ ਜਦੋਂ ਕੋਈ ਸਾਨੂੰ ਹਿੰਦੁਸਤਾਨੀ ਕਹਿੰਦਾ ਤੇ ਸਾਨੂੰ ਐ ਲੱਗਦਾ ਗਾਲ ਕੱਢੀ ਕਿਸੇ ਨੇ ਸਾਡੀ ਪਹਿਚਾਨ ਖਾਲਸਤਾਨੀ ਹੈ ਸਾਨੂੰ ਕੋਈ ਸਿੱਖ ਕਹਿੰਦਾ ਸਰਦਾਰ ਕਹਿੰਦਾ ਤੇ ਸਾਨੂੰ ਸੋਹਣਾ ਲੱਗਦਾ ਚੰਗਾ ਲੱਗਦਾ ਫਖਰ ਜਿਹਾ ਹੁੰਦਾ ਮਾਣ ਮਹਿਸੂਸ ਹੁੰਦਾ ਤੇ ਜਦੋਂ ਸਾਨੂੰ ਕੋਈ ਹਿੰਦੁਸਤਾਨੀ ਕਹਿੰਦਾ ਤੇ ਗਾਲ ਲੱਗਦੀ ਹੈ ਇਹ ਕਾਹਦਾ ਕਰਕੇ ਇਹ ਸੇ ਕਰਕੇ ਜਿਹੜੇ ਮੋਦੀ ਸਰਕਾਰ ਦੀਆਂ ਹਰਕਤਾਂ ਆ ਜਿਹੜਾ ਜ਼ੁਲਮ ਕਰਨਦਿਆ ਜਿਹੜਾ ਪੰਜਾਬੀਆਂ ਦੇ ਨਾਲ ਮੁਸਲਮਾਨਾਂ ਦੇ ਨਾਲ ਸਾਈਆਂ ਦੇ ਨਾਲ ਧੱਕਾ ਕਰਨਦਿਆ ਸਿਰਫ ਹਿੰਦੂ ਕੌਮ ਨੂੰ ਪ੍ਰਮੋਟ ਕਰਨਦਿਆ ਤੇ ਬਹੁਤ ਸਾਰੇ ਵੀਰ ਕਮੈਂਟ ਵੀ ਕਰਦੇ ਆ ਕਿ ਵੀਰ ਜੀ ਤੁਸੀਂ ਚੰਗਾ ਕੰਮ ਕਰਨਦੇ ਜੇ ਖਾਲਸਾ ਰਾਜ ਦੇ ਬਾਰੇ ਗੱਲ ਕਰਦੇ ਹੋ ਖਾਲਸਾ ਧਾਨ ਦੇ ਬਾਰੇ ਗੱਲ ਕਰਦੇ ਹੋ ਵਿੱਚ ਕੁਝ ਲੋਗ ਬੈਡ ਕਮੈਂਟ ਵੀ ਕਰਦੇ ਆ ساری ਗੱਲ ਹੈ ਪੰਜੋ ਉਂਗਲਾਂ ਇੱਕੋ ਹੀਆਂ ਨਹੀਂ ਚੰਗੇ ਲੋਗ ਵੀ ਵਿੱਚ ਹੀ ਆ ਤੇ ਮਾੜੇ ਲੋਗ ਵੀ ਵਿੱਚ ਹੀ ਆ ਕੋਸ਼ਿਸ਼ ਜਿਸ ਤਰ੍ਹਾਂ ਆਪਣੇ ਪਰਮਜੀਤ ਸਿੰਘ ਵੀਰ ਜੀ ਦੱਸਦੇ ਆ ਕਿ ਲੋਗ ਆਪਣੀ ਇਹਨਾਂ ਦੇ ਛੱਡੇ ਹੋਏ ਬਰੂਪੀਏ ਨੇ ਜਿਨ੍ਹਾਂ ਨੇ ਸਿੱਖੀ ਦਾ ਰੂਪ ਧਾਰਿਆ ਵੈ ਪੈਸੇ ਲੈਂਦੇ ਫੰਡਿੰਗ ਹੁੰਦੀ ਉਹਨਾਂ ਨੂੰ ਤੇ ਉਹ ਸਿੱਖਾਂ ਦੇ ਮੁਖਾਲਿਫ ਬੋਲਦੇ ਸਿੱਖਾਂ ਦੇ ਖਿਲਾਫ ਹੀ ਬੋਲਦੇ ਆ ਉਹ ਸਿੱਖਾਂ ਦੇ ਹੱਕ 'ਚ ਨਹੀਂ ਬੋਲਦੇ ਅਗਰ ਕੋ ਖਾਲਸਾ ਰਾਜ ਦੀ ਗੱਲ ਕਰਦਾ ਤੇ ਕਹਿੰਦੇ ਤੁਸੀਂ ਗਲਤ ਕਰਨਦੇ ਇੰਤਿਸ਼ਾਰ ਫਲਾਉਂਦੇ ਲੜਾਈ ਕਰਾਉਂਦੇ ਯਾਰ ਇਹ ਸਿੱਖਾਂ ਸਰਦਾਰਾਂ ਦਾ ਰਾਈਟ ਹੱਕ ਹੈ ਜੇ ਸਿੱਦੇ ਵਾਸਤੇ ਉਹ ਦੇਖ ਲੋ ਇੱਕ ਵਾਰ ਮੈਂ ਮਤਿਹਦਾ ਵਰਗੇ ਆਲਮੀ ਅਦਾਲਤ ਜਿਹੜੀ ਉੱਥੇ ਵੀ ਗਏ ਆ ਉੱਥੇ ਵੀ ਆਪਣਾ ਫੈਸਲਾ ਲੈ ਕੇ ਆਏ ਰੈਫਰੈਂਡਮ ਕਰਾਉਂਦੇ ਉਹਨਾਂ ਦਾ ਰਾਈਟ ਉਹਨਾਂ ਦਾ ਹੱਕ ਹੋਣਾ ਚਾਹੀਦਾ ਪਰ ਜਿਹੜੇ ਭਰੂਪੀਏ ਜਿਹੜੇ ਪੈਸੇ ਲੈਂਦੇ ਆ ਉਹ ਫਿਰ ਉਹਨਾਂ ਨੂੰ ਗੱਲਾਂ ਚੁੱਪ ਦੀਆਂ ਉਹ ਫਿਰ ਬੈਡ ਕਮੈਂਟ ਕਰਦੇ ਆ ਬਾਕੀ ਵੀਰੋ ਤੁਸੀਂ ਅੱਜ ਦੀ ਵੀਡੀਓ ਦੇਖੀ ਆ ਤੁਸੀਂ ਆਪਣਾ ਜਿਹੜਾ ਕਮੈਂਟ ਆ ਤੁਸੀਂ ਲਾਜ਼ਮੀ ਕਰਾ ਬਹੁਤ ਸਾਰੇ ਵੀਰ ਜਿਹੜੇ ਚੰਗੇ ਕਮੈਂਟ ਕਰਦੇ ਸੁਣ ਕੇ ਬਹੁਤ ਵਧੀਆ ਲੱਗਦਾ ਬੜਾ ਚੰਗਾ ਲੱਗਦਾ ਸੋਹਣਾ ਲੱਗਦਾ ਕਿ ਸਾਡੇ ਸਿੱਖ ਸਰਦਾਰਾਂ ਵੀਰਾਂ ਨੂੰ ਸਾਡੀ ਸਪੋਰਟ ਨਾਲ ਜਿਹੜੀ ਆ ਉਹਨੂੰ ਚੰਗੀ ਲੱਗਣ ਦਈਏ ਤੇ ਸਾਰੇ ਚਾਹੁੰਦੇ ਆ ਪਾਕਿਸਤਾਨੀ ਭਾਰਤੀ ਜਿਹੜੇ ਭਾਰਤ ਦੇ ਵਿੱਚ ਮੁਸਲਮਾਨ ਉਹ ਵੀ ਫਿਰ ਬੰਗਲਾਦੇਸ਼ ਦੇ ਜਿੰਨੇ ਵੀ ਯਾਨੀ ਕਿ ਏਸ਼ੀਆ ਦੇ ਲੋਕ ਸਾਰੇ ਚਾਹੁੰਦੇ ਕਿ ਖਾਲਸਾ ਰਾਜ ਜਿਹੜਾ ਸਿੱਖਾਂ ਦਾ ਰਾਈਟ ਉਹਨਾਂ ਨੂੰ ਮਿਲਣਾ ਚਾਹੀਦਾ ਉਹਨਾਂ ਦਾ ਹੱਕ ਹੈ ਉਹਨਾਂ ਨੂੰ ਮਿਲਣਾ ਚਾਹੀਦਾ ਅਗਰ ਖਾਲਸਾਪਨ ਦੀ ਗੱਲ ਕਰਦੇ ਤਾਂ ਉਹਨਾਂ ਨੂੰ ਮਿਲਣਾ ਚਾਹੀਦਾ ਬਾਕੀ ਵੀਰੋ ਤੁਹਾਡੀ ਵੀਡੀਓ ਦੇ ਬਾਰੇ ਜੋ ਵੀ ਰਾਏ ਆ ਕਮੈਂਟ ਕਰਕੇ لازਮੀ ਦੱਸਿਓ ਅਪਰੇਕਿਊਟ ਇਸ ਰਾਖਿਆਲ ਅਬਰਕਾ